all two news ਦੇ ਵਿੱਚ ਤੁਹਾਡਾ ਸਵਾਗਤ। ਐਸਐਸਪੀ gurdaspur ਦਿਸ਼ਾ ਨਿਰਦੇਸ਼ਾਂ ਮੁਤਾਬਕ ਨਸ਼ਿਆਂ ਦੇ ਖਿਲਾਫ ਕੱਢੀ ਗਈ ਮੁਹਿੰਮ ਤਹਿਤ Dinanagar ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਪੱਚੀ ਗ੍ਰਾਮ heroin ਨਾਲ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਗਈ, ਜਿਸ ਤਹਿਤ Dinanagar ਥਾਣੇ ਦੇ ਐਸਐਚਓ ਨੇ ਕਿਹਾ, ਏਐਸਆਈ ਸੁਰਜੀਤ ਸਿੰਘ ਨਾਲ ਪੁਲਿਸ ਪਾਰਟੀ ਵੱਲੋਂ ਘਰੋਟਾ ਬਾਈਪਾਸ ਤੇ ਨਾਕਾ ਲਗਾਇਆ ਗਿਆ, ਜਿਸ ਦੌਰਾਨ ਇੱਕ ਨੌਜਵਾਨ ਨੇ ਮੋਟਰਸਾਈਕਲ ਤੇ ਆਂਦੇ ਹੋਏ ਪੁਲਿਸ ਨੂੰ ਦੇਖ ਕੇ ਮੋਟਰਸਾਈਕਲ ਵਾਪਸ ਮੋੜਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਮੌਕੇ ਤੇ ਉਸ ਨੌਜਵਾਨ ਨੂੰ ਕਾਬੂ ਕਰਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲ ਪੱਚੀ ਗ੍ਰਾਮ heroin ਦੀ ਬਰਾਮਦੀ ਹੋਈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਏਐਸਆਈ ਸੁਖਜੀਤ ਸਿੰਘ ਹੋਣਾ ਨੇ ਨਾਕਾ ਲਾ- ਅ, ਲਾਇਆ ਦਾ ਸੀ ਡੀਡਾ ਮੋੜ ਤੇ। ਉਧਰੋਂ ਇੱਕ ਅ, ਲੜਕਾ ਜਿਹੜਾ ਵਾ ਉਹ ਮੋਟਰਸਾਈਕਲ ਤੇ ਆਂਦਾ ਦਿਖਾਈ ਦਿੱਤਾ, ਜਿਹਦੀ ਅ, ਪੁੱਛਗਿੱਛ ਕਰਨ ਤੇ ਤਲਾਸ਼ੀ ਲੈਣ ਤੇ ਉਹਦੇ ਪਾਸੋਂ ਪੱਚੀ ਗ੍ਰਾਮ heroin ਬਰਾਮਦ ਹੋਈ ਹੈ। ਇਹ ਡੀਡਾ ਸਾਂਸੀਆਂ ਦਾ ਰਹਿਣ ਵਾਲਾ ਵਾ। ਇਹਦੇ ਫਾਦਰ ਦਾ ਨਾਂ ਕਰਨ ਕਰਨ ਕੁਮਾਰ ਹੈ। ਇਹਦੇ ਕੋਲ ਮੁੱਢਲੀ ਪੁੱਛਗਿੱਛ 'ਚ ਇਹਨੇ ਦੱਸਿਆ, ਮੈਂ ਪ੍ਰਦੀਪ ਕੁਮਾਰ ਈਲੀਅਸ ਬੱਬੂ ਕੋਲੋਂ ਮੈਂ ਸਾਰਾ ਸਮਾਨ ਲੈ ਕੇ ਆਉਂਦਾ ਵਾਂ। ਇਹ- ਇਹ- ਇਹਨੂੰ ਬੱਬੂ ਨੂੰ ਵੀ ਨਾਮਜ਼ਦ ਕੀਤਾ ਗਿਆ ਵਾ। ਇਹਨੂੰ ਫੜ ਕੇ ਅਸੀਂ ਇਦਾਂ ਦੇ ਅਗਲੇ ਜਿਹੜੇ ਹੋਰ ਬੈਕਵਰਡ ਤੇ ਫਾਰਵਰਡ ਲਿੰਕੇਜ ਨੇ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਤੇ ਮੁਕੱਦਮਾ ਜਿਹੜਾ ਕੋਰਟ ਦੇ ਵਿੱਚ ਦਿੱਤਾ ਜਾਵੇਗਾ।
ਸਰ, ਤੁਸੀਂ ਹੋਰ ਅੱਗੇ ਕੀ ਕਾਰਵਾਈ ਕਰ ਰਹੇ ਹੋ ਨਸ਼ੇ ਨੂੰ ਬਿਲਕੁਲ ਜ਼ੀਰੋ ਲੈਵਲ ਤੋਂ ਖਤਮ ਕਰਨ ਲਈ?
ਨਸ਼ੇ ਨੂੰ ਜ਼ੀਰੋ ਲੈਵਲ ਤੇ ਸਾਰਿਆਂ ਨਾਲੋਂ ਪਹਿਲੇ ਜਿਹੜੇ ਅ, ਬਹੁਤ ਜ਼ਿਆਦਾ ਪੀਣ ਵਾਲੇ ਹੋ ਗਏ ਨੇ ਐਡਿਕਟ, ਇਹਨਾਂ ਨੂੰ ਅਸੀਂ ਸੈਮੀਨਾਰ ਲਾ ਰਹੇ ਹਾਂ। ਸਿਵਲ ਹਸਪਤਾਲ ਦੇ ਵਿੱਚ ਇਹਨਾਂ ਨੂੰ ਆਪਾਂ ਮੈਡੀਸਨ ਦਵਾ ਰਹੇ ਹਾਂ। ਆਪਾਂ ਬਾਰ-ਬਾਰ ਇਹਨਾਂ ਦੇ ਇਹਨਾਂ ਨੂੰ ਅ, ਸੈਮੀਨਾਰਾਂ ਦੇ ਵਿੱਚ ਇਹਨਾਂ ਨੂੰ ਨਸ਼ਾ ਛੁਡਾਓ ਅ, ਕੇਂਦਰਾਂ ਬਾਰੇ ਵੀ ਜਾਗਰੂਕ ਕਰਾ ਰਹੇ ਹਾਂ। ਔਰ ਸਭ ਨਾਲੋਂ ਵੱਡੀ ਜਿਹੜੀ ਗੱਲ ਆ, ਜਿਹੜਾ ਮੈਂ ਲੋਕਾਂ ਨੂੰ ਇਸ ਗੱਲੋਂ ਪ੍ਰੇਰਿਤ ਕਰਦਾ ਵੀ ਪਿੰਡ ਜਿਹੜਾ ਵਾ ਉਹ ਪਬਲਿਕ ਨੇ, ਆਪਣੇ ਪਿੰਡ ਵਾਲਿਆਂ ਨੇ ਸਾਂਭਣਾ ਵਾ। ਅਗਰ ਇਹ ਪੰਦਰਾਂ ਮੈਂਬਰੀ ਜਾਂ ਵੀਹ ਮੈਂਬਰੀ ਕਮੇਟੀ ਬਣਾ ਕੇ ਜਿਹੜੇ ਜਿਹੜੇ ਪੀਣ ਵਾਲੇ ਆ ਉਹਨਾਂ ਦੇ ਘਰ ਜਾਣ, ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਜਾ ਕੇ ਚੇਤਾਵਨੀ ਦੇਣ, ਔਰ ਜੇ ਕੋਈ ਪਿੰਡ ਦੇ ਵਿੱਚ ਲੈਣ ਆਉਂਦਾ ਵਾ ਤੇ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਨ। ਜਿੰਨਾ ਚਿਰ ਪਿੰਡ ਵਾਲੇ ਜਾਂ ਮਹੱਲਿਆਂ ਵਾਲੇ ਜਾਂ ਸ਼ਹਿਰ ਵਰ ਨਿਵਾਸੀ ਆਪਣੀਆਂ ਟੀਮਾਂ ਨਹੀਂ ਬਣਾਉਂਦੇ, ਅ, ਪੁਲਿਸ ਦਾ ਸਹਿਯੋਗ ਨਹੀਂ ਦਿੰਦੇ, ਓਨਾ ਚਿਰ ਜਿਹੜਾ ਵਾ ਚਿੱਟੇ ਨੂੰ ਕੰਟਰੋਲ ਤੇ ਕੀਤਾ ਜਾ ਸਕਦਾ, ਪਰ ਜਿਹੜਾ ਇਮੀਡੀਏਟਲੀ ਵਾਲਾ ਕੰਮ ਆ ਉਹ ਇਹਨਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ। ਮੈਂ ਪਬਲਿਕ ਨੂੰ ਅਪੀਲ ਕਰਦਾ ਵੀ ਆਪਣੇ ਮਹੱਲਿਆਂ ਦੇ ਵਿੱਚ ਕਮੇਟੀਆਂ ਬਣਾਉਣ, ਪੁਲਿਸ ਦਾ ਸਹਿਯੋਗ ਕਰਨ, ਜਿਹੜੇ ਖਾ ਖਾ ਪੀਣ ਵਾਲੇ ਨੇ ਉਹਨਾਂ ਨੂੰ ਅ, ਸਾਡੇ ਸਹਿਯੋਗ ਦੇ ਨਾਲ, ਪੁਲਿਸ ਦੇ ਸਹਿਯੋਗ ਦੇ ਨਾਲ ਹਸਪਤਾਲਾਂ ਦੇ ਵਿੱਚ ਦਾਖਲ ਕਰਾਉਣ, ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾਉਣ। ਸਿਵਲ ਹਸਪਤਾਲ ਦੇ ਵਿੱਚ ਦਵਾਈਆਂ ਮਿਲਦੀਆਂ ਇਹਨਾਂ ਨੂੰ, ਉੱਥੇ ਉਹ ਦਵਾਈਆਂ ਲੈਣ, ਕਿਉਂਕਿ ਇਹ ਦਵਾਈ ਜਿਹੜੀ ਉਹ ਆਯ- ਆਯੁਰਵੈਦਿਕ ਆ। ਇਹਦੇ ਖਾਣ ਨਾਲ ਅ, ਤੋੜ ਜ਼ਰੂਰ ਇਹਨਾਂ ਦੀ ਟੁੱਟਦੀ ਆ ਤੇ ਹੌਲੀ ਹੌਲੀ ਇਹ ਸਿਵਲ ਹਸਪੀਟਲ ਤੋਂ ਇਹਦੀ ਡੋਜ਼ ਘਟਦੀ ਜਾਂਦੀ ਆ, ਐਂਡ ਬੰਦਾ ਛੱਡ ਦਿੰਦਾ ਵਾ। ਤੇ ਮੈਂ ਲੋਕਾਂ ਅੱਗੇ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਵੀ ਮੁਹੱਲੇ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਉਣ। ਔਰ ਦੇਖੋ, ਕੋਈ ਵੀ ਜਿਹੜਾ ਬੂਟਾ ਵਾ, ਤੁਸੀਂ ਅੰਬ ਦਾ ਬੂਟਾ ਲਾਓਗੇ, ਲੋਕ ਉਹ ਤੋਂ ਅੰਬ ਤੋੜ ਕੇ ਖਾਣਗੇ। ਤੁਸੀਂ ਛਾਂ ਵਾਲਾ ਬੂਟਾ ਲਾਓਗੇ, ਲੋਕੀ ਛਾਵੇਂ ਆਣ ਕੇ ਬਹਿਣਗੇ। ਜੇ ਇੱਕ ਵੀ ਬੰਦਾ ਤੁਹਾਡੇ ਮੁਹੱਲੇ ਦੇ ਵਿੱਚ ਚਿੱਟਾ ਵੇਚਣ ਵਾਲਾ ਆ ਗਿਆ ਵੀ ਸਮਝ ਲਓ ਵੀ ਤੁਹਾਡੇ ਮੁਹੱਲੇ ਦਾ ਬੇੜਾ ਗਰਕ ਹੋ ਗਿਆ। ਔਰ ਇਹਦੀਆਂ ਕਮੇਟੀਆਂ ਬਣਾ ਕੇ ਇਹੋ ਜਿਹੇ ਬੰਦਿਆਂ ਨੂੰ ਅ, ਫੜਾਓ, ਇਹਨਾਂ ਕੋਲ ਰਿਕਵਰੀ ਕਰਵਾਓ ਔਰ ਅ, ਪੁਲਿਸ ਦਾ ਸਹਿਯੋਗ ਕਰੋ। ਪੁਲਿਸ ਤੁਹਾਡਾ ਪੂਰਾ ਸਹਿਯੋਗ ਕਰੇਗੀ, ਸਾਰਿਆਂ ਦਾ ਨਾਂ ਗੁਪਤ ਰੱਖੇਗੀ। ਮੇਰਾ ਨੰਬਰ ਹੈ ਜਿਹੜਾ ਉਹ ਤਿਹੱਤਰ ਚਾਲੀ ਅਠਾਸੀ ਇਕਿਆਸੀ ਬਿਆਸੀ ਹੈ। ਇਹਦੇ ਤੇ ਸਹਿਯੋਗ ਕਰੋ ਕਿ ਸਾਰਿਆਂ ਦਾ ਨਾਂ ਜਿਹੜਾ ਉਹ ਗੁਪਤ ਰੱਖਿਆ ਜਾਵੇਗਾ। ਇੱਕ ਸੌ ਬਾਰਾਂ ਹੈਲਪਲਾਈਨ ਆ, ਸੌ ਨੰਬਰ ਹੈਲਪਲਾਈਨ ਆ, ਇੱਕ ਸੌ ਇਕਿਆਸੀ ਆ, ਇਹਦੇ ਉੱਤੇ ਫੋਨ ਕਰੋ, ਇੱਥੇ ਵੀ ਤੁਹਾਡਾ ਨਾਂ ਪੂਰਾ ਜਿਹੜਾ ਉਹ ਗੁਪਤ ਰੱਖਿਆ ਜਾਊਗਾ। ਅ, ਇਹ ਜਿੰਨਾ ਚਿਰ ਸਾਡਾ ਤੁਸੀਂ ਸਹਿਯੋਗ ਨਹੀਂ ਕਰੋਗੇ, ਇਹਨੂੰ ਜਲਦ ਤੋਂ ਜਲਦ ਜਿਹੜਾ ਫਿਰ ਇਹ ਇਹ ਨਹੀਂ ਖਤਮ ਕੀਤਾ ਜਾ ਸਕਦਾ। ਅਗਰ ਤੁਹਾਡਾ ਸਹਿਯੋਗ ਮਿਲਿਆ, ਅਸੀਂ ਇਹਨੂੰ ਜਲਦ ਤੋਂ ਜਲਦ ਖਤਮ ਕਰਾਂਗੇ।
ਜਨਤਾ ਦੇ ਨਾਲ ਨਾਲ ਉਹ ਸੰਗਠਨ ਜਿਹੜੇ ਹੈਗੇ ਨੇ, ਜਿਹੜੇ ਰਿਪਰੈਜ਼ੈਂਟ ਕਰਦੇ ਨੇ ਸਮਾਜ ਨੂੰ, ਉਹਨਾਂ ਦਾ ਕੀ ਫਰਜ਼ ਬਣਦਾ ਸਰ?
ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਧਾਰਮਿਕ ਸੰਸਥਾਵਾਂ ਨੂੰ, ਐਨ ਜੀ ਓਜ਼ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਦਾ ਸਹਿਯੋਗ ਕਰਨ ਔਰ ਅ, ਜਿਹੜੇ ਐਡਿਕਟ ਹੋ ਚੁੱਕੇ ਨੇ, ਇਹਨਾਂ ਨੂੰ ਵੈਸੇ ਅਸੀਂ ਮਾਨਸਿਕ ਰੋਗੀ ਕਹਿੰਦੇ ਆ ਵੀ ਇਹਨਾਂ ਨੂੰ ਮਾਨਸਿਕ ਤੌਰ ਤੇ ਹੋ ਜਾਂਦੇ ਨੇ ਵੀ ਜੇ ਤੁਹਾਨੂੰ ਨਾ ਕੋਈ ਨਸ਼ਾ ਮਿਲਿਆ ਤੇ ਅਸੀਂ ਪਤਾ ਨਹੀਂ ਸਾਨੂੰ ਕੀ ਹੋ ਜਾਣਾ। ਇਹਨਾਂ ਨੂੰ ਜਿੰਨਾ ਚਿਰ ਇਹਨਾਂ ਦਾ ਸਹਿਯੋਗ ਨਹੀਂ ਹੁੰਦਾ, ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਸਾਰੀਆਂ ਪਾਰਟੀਆਂ ਸਾਡਾ ਸਹਿਯੋਗ ਕਰਨ ਔਰ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਸਾਡੇ ਨਾਲ ਤੁਰਨ।